ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ?
ਵਧੀਆ ਵਧੀਆ, ਠੀਕ ਠਾਕ।
ਹਾਂਜੀ।
ਲੈ ਆਂਦਾ ਨਗੀਨਾ?
ਹਾਂਜੀ ਹਾਂਜੀ।
ਕਿੱਥੋਂ ਤੋਹਫਾ ਹੀ ਕੱਢ ਲਿਆਂਦਾ?
ਇਹ ਵੀਰ ਜੀ ਬੜੀ ਦੂਰੋਂ ਲਿਆਂਦਾ ਜੀ।
ਠੀਕ ਆ।
ਹਾਂਜੀ।
ਹਾਂ, ਤੇ ਐਡਰੈਸ ਵੀਰ ਦੱਸ ਦੀਂ ਆਪਣਾ।
ਐਡਰੈਸ ਪਿੰਡ ਭਿੰਡਰ, ਨਾਮ ਹੈਗਾ ਜੀ ਮੇਰਾ ਦਰਬਾਰਾ ਸਿੰਘ।
ਅੱਛਾ ਜੀ।
ਤੇ ਜ਼ਿਲ੍ਹਾ ਹੈਗਾ ਅੰਮ੍ਰਿਤਸਰ। ਤੇ ਤਹਿਸੀਲ ਹੈਗੀ ਬਾਬਾ ਬਕਾਲਾ ਸਾਹਿਬ।
ਠੀਕ ਆ।
ਤੇ ਫੋਨ ਨੰਬਰ ਹੈਗਾ ਜੀ 9815547787।
ਠੀਕ ਆ।
ਹਾਂਜੀ।
ਤੇ ਦੱਸੋ ਇਹਦੇ ਨਗੀਨੇ ਬਾਰੇ।
ਇਹ ਵੀਰ ਜੀ ਨਗੀਨਾ ਆਇਆ ਸੀ ਬਚਪਨ ਦੇ ਵਿੱਚ।
ਕਿੱਥੋਂ?
ਹਰਿਆਣੇ ਤੋਂ।
ਅੱਛਾ।
ਇਹ ਜਦੋਂ ਛੋਟੀ ਹੁੰਦੀ ਸੀ ਨਾ, ਦੁੱਧ ਚੁੰਘਦੀ ਸੀ ਜਦੋਂ, ਹਾਂ, ਉਦੋਂ ਹਰਿਆਣੇ ਤੋਂ ਆਈ ਸੀ।
ਠੀਕ ਆ, ਦੁੱਧ ਦੇਣ ਲੱਗ ਗਈ ਆ।
ਹੁਣ ਦੁੱਧ ਦੇਣ ਲੱਗ ਪਈ ਆ।
ਠੀਕ ਆ।
ਹਾਂਜੀ।
ਤੇ ਵੀਰ ਸੂਆ ਕਿੰਨਵਾਂ ਇਹਦਾ?
ਸੂਆ ਇਹਦਾ ਦੂਜੇ ਸੂਏ ਸੂਣਾ ਜੀ।
ਅੱਛਾ, ਦੂਜੇ ਸੂਏ ਸੂਣਾ।
ਹਾਂਜੀ।
ਤੇ ਦਿਨ ਕਿੰਨੇ ਕੁ ਲੈ ਜੂ?
ਦਿਨ 6 ਤੋਂ 7 ਦਿਨ ਲੈ ਜੂਗੀ। ਜਿੰਨਾ ਕੁ ਸਾਨੂੰ ਅਗਲਿਆਂ ਘਰ ਵਾਲਿਆਂ ਨੇ ਦੱਸਿਆ, ਓਨਾ ਕੁ ਆਪਾਂ ਤੁਹਾਨੂੰ ਦੱਸ ਦਿੰਦੇ।
ਆਪਾਂ ਵੀ ਘਰ ਵਾਲਿਆਂ ਨੂੰ ਤੁਸੀਂ ਵੀ ਦੇਣੀ ਹੋਣੀ ਆ।
ਹਾਂਜੀ। ਤੇ ਬਾਕੀ ਇੱਕ ਸਿਫਤ ਇਹਦੀ ਇਹ ਆ ਵੀ ਝੋਟੀ ਬਿਲਕੁਲ ਠੰਡੀ ਧੀਰੀ ਆ, ਤੇ ਦੂਜੀ ਗੱਲ ਇਹ ਵੀ ਇੱਕ ਵੀ ਵਾਲ ਇਹਦੇ ਸਰੀਰ ਤੇ ਚਿੱਟਾ ਨਹੀਂ ਹੈਗਾ ਜੀ।
ਠੀਕ ਆ।
ਜਿਹਨੂੰ ਕਹਿ ਦੇਣਾ ਪਿਓਰ ਮੋਹਰਾ ਜਿਹੜੀ ਆ, ਹਾਂ, zblack, ਠੀਕ ਆ, ਉਹ ਝੋਟੀ ਆ ਜੀ ਇਹ।
ਸਹੀ ਆ।
ਬਾਕੀ ਬਿਲਕੁਲ ਠੰਡੀ ਧੀਰੀ, ਥਣ ਵੇਖੋ ਕਿੱਡਾ ਸੋਹਣਾ ਲੱਗਾ।
ਥਣ ਤਾਂ ਬਹੁਤ ਸੋਹਣਾ ਲੱਗਾ ਇਹਦੇ।
ਤੇ ਸੱਤਾਂ ਕੁ ਦਿਨਾਂ ਨੂੰ ਹਵਾਨਾ ਐਡਾ ਸੋਹਣਾ ਤਿਆਰ ਕਰਨਾ ਵੀ ਇਹਦੇ ਬਟਨ ਲੱਗ ਜਾਣੇ, ਬਟਨ ਵਾਲਾ ਹਵਾਨਾ। ਆਹ ਬਟਨ ਲੱਗੇ, ਦੋ ਅੱਖਾਂ ਕਹਿ ਦਿੰਦੇ ਕਈ ਵੀਰ। ਅੱਛਾ। ਕਈ ਕਹਿ ਦਿੰਦੇ ਬਟਨ ਲੱਗੇ ਆ।
ਠੀਕ ਆ।
ਤੇ ਇਹ ਸੋਹਣਾ ਤਿਆਰ ਕਰੂਗੀ।
ਤੇ ਦੁੱਧ ਕਿੰਨਾ ਕੁ ਚਵਾ ਜੂ? ਨਾਲ ਖੋਲ ਨਾ ਲਈਏ।
ਦੁੱਧ ਜਿਹੜਾ ਤੇ ਇਹਨੇ ਪਹਿਲੇ ਸੂਏ ਚਵਾਇਆ ਵਾ, ਘਰ ਵਾਲੇ ਤੇ ਕਹਿੰਦੇ ਵੀ 10-11 ਲੀਟਰ ਦੁੱਧ ਚਵਾਇਆ ਵਾ ਇਹਨੇ।
ਅੱਛਾ।
ਹਾਂਜੀ।
ਹੁਣ ਕਿੰਨਾ ਚਵਾ ਜੂ?
ਬਾਕੀ ਸ਼ਰੀਫ ਇੰਨੀ ਆ ਨਾ, ਹਾਂ, ਵਿਚਾਰੀ ਨੂੰ ਭਾਵੇਂ ਜਿੱਥੇ ਮਰਜ਼ੀ ਬੰਨ੍ਹ ਦੇ।
ਠੀਕ ਆ।
ਕਿਤੇ ਘੁੰਮਣਾ ਨਹੀਂ ਇਹਨੇ, ਭੌਣਾ ਨਹੀਂ ਗਾ, ਲੱਕੜ ਦੀ ਖੁਰਲੀ ਨਾਲ ਬੱਧੀ ਆ, ਅਰਮਾਨ ਨਾਲ ਖਲੋਤੀ ਆ।
ਠੀਕ ਆ।
ਹਾਂਜੀ।
ਵਪਾਰੀਆਂ ਕੋਲ ਜਾਦੂ ਤਾਂ ਨਹੀਂ ਹੁੰਦਾ ਵੀਰ?
ਜਾਦੂ ਜੂਦੂ ਕੋਈ ਨਹੀਂ ਆ, ਇਹ ਆ ਕਿ ਕਰਤੂਤ ਤੋਂ ਪਤਾ ਲੱਗ ਜਾਂਦਾ ਵਾ।
ਠੀਕ ਆ।
ਜਾਨਵਰ ਦੀ ਨਸਲ ਹੁੰਦੀ
ਆ ਝੋਟੀ। ਅਜੇ ਹਵਾਨਾ ਖੋਲੂਗੀ, ਵੀਰਾਂ ਦਾ 5 ਤੋਂ 7 ਦਿਨ ਲੈ ਜੂਗੀ। ਤੇ ਐ ਕਾਲੀ ਆ, ਮੈਨੂੰ ਤੇ ਕਿਤੋਂ ਵੀ ਨਹੀਂ ਖੁੰਝੀ ਲੱਗਦੀ। ਤੇ ਵੀਰ ਨਾਲ ਸੌਦਾ ਕਰ ਲਿਓ ਫੋਨ ਤੇ। ਤੇ ਸੋਹਣੀ ਸੁਨੱਖੀ ਆ।
ਸੋਹਣੀ ਪੂਰੀ ਆ ਵੀਰ ਜੀ, ਇੱਕ ਵਾਰ ਫੇਰ ਦਿਖਾਓ ਏਦਾਂ। ਆਹ ਵੇਖੋ, ਝੱਬੂ ਹੀ ਖੁੱਲ ਗਿਆ ਇਹਦਾ ਵਿਚਾਰੀ ਦਾ। ਕਿਤੇ ਨਹੀਂ ਜਾਣਾ ਪੁੱਤ, ਆ ਜਾ, ਇੱਥੇ ਹੀ ਆਪਾਂ।
ਇਹ ਵੀ ਗੱਲ ਸਹੀ ਆ, ਝੱਬੂ ਵੀਰਾਂ ਦਾ ਲਹਿ ਗਿਆ ਤੇ ਚੁੱਪ ਕਰਕੇ ਖਲੋ ਗਈ ਉਹ।
ਆਹੋ, ਕੋਈ ਚੱਕਰ ਨਹੀਂ ਗਾ, ਭੁੜਕਣਾ ਨਹੀਂ ਇਹਨੇ ਵਿਚਾਰੀ ਨੇ। ਆ ਝੱਬੂ ਲੱਥ ਗਿਆ ਵਾ ਵੀ ਇਹ ਉਹੋ ਜਿਹੀ ਹੁੰਦੀ ਤਾਂ ਕਦੇ ਉੱਧਰ ਨੂੰ ਭੱਜ, ਕਦੇ ਉੱਧਰ ਨੂੰ ਭੱਜ, ਕਦੇ ਉਹ ਗਲੀ, ਕਦੇ ਉਹ ਗਲੀ।
ਅੱਛਾ।
ਹਾਂਜੀ।
ਠੀਕ ਆ। ਹਾਂਜੀ, ਬੰਨ੍ਹ ਲਈ ਆ?
ਬੱਝ ਗਈ, ਬੱਝ ਗਈ, ਇਹਨੇ ਕਿਤੇ ਜਾਣਾ ਕਿਤੇ ਵਿਚਾਰੀ ਨੇ ਕਿਤੇ।
ਇਹ ਤੇ ਗੱਲ ਹੈ।
ਹਾਂਜੀ।
ਆ ਥਣ ਥੁਣ ਫੇਰ ਨੇੜੇ ਤੋਂ।
ਥਣ ਬੜਾ ਸੋਹਣਾ ਲੱਗਾ ਵੀਰ ਜੀ।
ਲੱਗਾ ਵਾ।
ਇੱਕ ਵਾਰ ਪਿੱਛੋਂ ਦਿਖਾਓ।
ਆ ਲੈ।
ਪਿੱਠ ਪੁੜਾ ਕਿੱਡਾ ਚੌੜਾ ਵਾ, ਚੌੜਾਈ ਚੜੂਈ ਝੋਟੀ ਦੀ ਦਿਖਾਓ।
ਗੋਹਾ ਕਰਦੇ ਵਿਖਾ।
ਬਾਕੀ ਸੋਹਣੀ ਸੁਨੱਖੀ ਪੂਰੀ ਆ। ਤੇ ਸੱਤਾਂ ਕੁ ਦਿਨਾਂ ਦਾ ਵਕਫਾ ਹੈਗਾ ਵੀ ਸੱਤਾਂ
ਤੇ ਦੱਸ ਵੀਰ ਫਿਰ, ਇੰਨੀਆਂ ਤਾਰੀਫਾਂ ਕਰਦੇ ਹੁਣ ਮੁੱਲ ਹੀ ਨਾ ਕਿਤੇ ਮੰਗ ਲਈਂ।
ਮੁੱਲ ਤੇ ਵੀਰ ਜੀ ਆਪਾਂ ਜਾਇਜ਼ ਹੀ ਕਰਾਂਗੇ। ਐਦਾਂ ਦੀਆਂ ਝੋਟੀਆਂ ਜੇ ਤਿਆਰ ਹੁੰਦੀ ਤੇ ਫੇਰ ਭਾਵੇਂ ਮੁੱਲ ਵੱਧ ਕਰ ਲੈਂਦੇ, ਹੁਣ ਥੋੜੇ ਦਿਨ ਖੜਨੇ ਆ, ਅਗਲੇ ਨੂੰ ਸਾਂਭ ਆਪਾਂ ਛੱਡ ਦੇਣੀ ਆ।
ਅੱਛਾ, ਸਾਂਭ ਛੱਡ ਦੇਣੀ ਆ।
ਹਾਂਜੀ।
ਠੀਕ ਆ।
ਮੁੱਲ ਜੇ ਤੇ ਮੁੱਲ ਪੁੱਛਣਾ ਕਿਸੇ ਨੇ, ਉਹਦੇ ਲਈ ਮੁੱਲ ਹੈਗਾ 75,000 ਰੁਪਈਆ।
ਅੱਛਾ ਜੀ।
ਹਾਂਜੀ, ਤੇ ਸਾਰੀਆਂ ਛੋਟਾਂ ਕਰਕੇ ਤੇ ਦੋ ਘੱਟ 70 ਦੀ ਦੇ ਦਾਂਗੇ ਭਿੰਡਰ ਸਾਹਿਬ।
ਅੱਛਾ, ਦੋ ਘੱਟ 70 ਦੀ।
ਹਾਂਜੀ।
ਠੀਕ ਆ। ਤੇ ਹੋਰ ਹੈਂ?
ਉਹ ਚੋਂ ਵੀ ਛੋਟ ਕਰ ਦਾਂਗੇ। ਉਹ ਚੋਂ ਵੀ ਛੋਟ ਕਰ ਦਾਂਗੇ।
ਠੀਕ ਆ। ਤੇ ਦੁੱਧ
1000 ਰੁਪਈਆ ਉਹਦੇ ਲਈ ਕਰਾਂਗੇ ਛੋਟ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ।
ਅੱਛਾ, 1000।
ਹਾਂਜੀ।
ਫੇਰ 67,000 ਦੀ ਹੋ ਗਈ।
67,000 ਦੀ, ਉਹ ਚੋਂ ਆਪਣੀ ਮਰਜ਼ੀ ਨਾਲ ਛੋਟ ਕਰਾਂਗੇ ਮੁੜ ਕੇ।
ਤੇ ਦੁੱਧ ਕਿੰਨਾ ਕੁ ਚਵਾਜੂ?
ਦੁੱਧ ਭਾਜੀ ਸੇਵਾ ਕਰ ਲੇ ਕੋਈ, ਜਿੰਨਾ ਮਰਜ਼ੀ ਚੋ ਲੇ, ਇਹਨੂੰ ਇਹਨੇ ਨਾ ਕਰਨੀ ਕਿਤੇ।
ਨਾ, ਫੇਰ ਵੀ ਆਈਡੀਆ ਹੁੰਦਾ ਵਪਾਰੀਆਂ
ਜੇ ਸੇਵਾ ਹੀ ਨਾ ਕਰਾਂਗੇ ਇਹਨੇ ਤੇ ਦੁੱਧ ਕੀ ਦੇਣਾ ਵਾ? ਦੁੱਧ ਸੇਵਾ ਦਾ ਹੁੰਦਾ ਵਾ। ਜਿਹੜਾ ਕਿ ਭਾ ਜਿਹੜੇ ਕੋਲ ਲਿਆਂਦੀ, ਉਹਨੇ ਕਿਹਾ ਵੀ 10-11 ਲੀਟਰ ਪਹਿਲੇ ਸੂਏ ਚੋਇਆ ਵਾ, ਹੁਣ ਇਹ 13 ਕਰ ਜੂ, 12 ਕਰ ਜੂ, ਅਗਲੇ ਦੀ ਸਾਂਭ ਤੇ ਆ।
ਅਗਲੇ ਦੀ ਸਾਂਭ ਆ।
ਹਾਂਜੀ।
ਤੇ ਗਾਂ ਜਿੱਦਾਂ ਦੀ ਹੈਗੀ ਆ ਨਾ ਝੋਟੀ, ਬੱਚੇ ਬੁੱਚੇ ਵੀ ਕੋਈ ਲੈ ਸਕਦਾ। ਬਾਕੀ ਦੂਜਾ ਸੂਆ ਵਾ, ਭਾਵੇਂ ਸੂਏ ਪੰਜ ਸੱਤ ਪੀ ਲੇ।
ਬੱਚੇ ਲੈਣੇ ਗਾਂ ਇਹੋ ਹੀ ਇੰਨੇ ਹੀ ਗਾਂ ਹੋ ਸਕਦਾ ਕਿ ਇਹ ਲੱਖ ਲੱਖ ਰੁਪਈਏ ਦੀਆਂ ਵਿਕਣੀਆਂ ਗਾਂ ਨੂੰ ਇਹੋ ਹੀ। ਹੋਰ 2 ਮਹੀਨਿਆਂ ਨੂੰ।
ਵਿਕਣੀਆਂ ਵਿਕਣੀਆਂ। ਸਹੀ ਗੱਲ ਆ।
ਹਾਂਜੀ।
ਹਾਂ, ਤੇ ਦੱਸੋ ਕਰਨੀ ਕੋਈ ਹੋਰ ਗੱਲਬਾਤ?
ਗੱਲਾਂ ਬਾਤਾਂ ਇਹੋ ਹੀ ਆ, ਜਿਹੜੇ ਭੈਣ ਭਰਾ ਨੇ ਆਉਣਾ ਵਾ, ਝੋਟੀ ਉਹਨੂੰ ਦਵਾਂਗੇ, ਜਿਹੜਾ ਇੱਥੇ ਆਊਗਾ ਆਪਣੀ ਤਸੱਲੀ ਕਰੂਗਾ। ਆਪਣੇ ਕੋਲ ਇੰਨਾ ਟਾਈਮ ਨਹੀਂ ਹੈਗਾ ਕੋਈ ਕਹੇ ਵੀ ਲੱਦ ਕੇ ਘੱਲ ਦੋ।
ਠੀਕ ਆ।
ਜੇ ਲੱਦ ਕੇ ਮੰਗਾਉਣੀ ਹੋਵੇ, ਪੈਸੇ ਅਕਾਊਂਟ 'ਚ ਪਾ ਦੇ, ਥਣਾਂ ਦੀ ਗਾਰੰਟੀ ਹੋਊਗੀ ਆਪਣੀ।
ਥਣ ਆਪਣੀ ਚੈੱਕ ਕਰਕੇ ਜਾਂਦਿਆਂ ਲਾ ਲੇ।
ਚੈੱਕ ਅਗਲਾ ਵੀ ਕਰ ਲੇ, ਅਗਲਾ ਵੀ ਕਰ ਲੇ।
ਹਾਂ, ਆਪਣਾ ਵਿੱਚ ਇਹ ਸਾਹ ਵਾਲੀਆਂ ਚੀਜ਼ਾਂ ਵਾ। ਚਲੋ ਵੀਰ ਗਰੰਟੀਆਂ ਦੇ ਦਿੰਦੇ ਆ, ਪਤਾ ਆਪਣੀ ਤਸੱਲੀ ਵੀ ਕਰਨੀ ਚਾਹੀਦੀ ਆ, ਕਿਉਂਕਿ ਵਪਾਰੀ ਕੋ ਤੇ ਆਉਣੀਆਂ ਹੁੰਦੀਆਂ, ਮੰਨ ਲਓ ਆਉਂਦੀਆਂ ਜਾਂਦੀਆਂ ਰਹਿਣੀਆਂ, ਤੇ ਜੋ ਘਰ ਵਾਲਿਆਂ ਦੱਸਿਆ ਹੁੰਦਾ ਵਾ।
ਹਾਂਜੀ ਹਾਂਜੀ, ਜੀ ਜੀ ਜੀ। ਨਹੀਂ, ਆਪਾਂ ਚੈੱਕ ਕਰਕੇ ਲਿਆਂਦੇ ਆ, ਆਪਾਂ ਅਗਲੇ ਕੋਲ ਅਗਲਾ ਵੀ ਚੈੱਕ ਕਰਕੇ। ਹਾਂਜੀ ਹਾਂਜੀ
ਤੇ ਬੇਨਤੀ ਇਹ ਵੀ ਆ ਕਿ ਅਗਲੇ ਨੂੰ ਵੀ ਆ ਵੀ ਆਪਣੀ ਵੀ ਜ਼ਿੰਮੇਵਾਰੀ ਸਮਝਿਆ ਕਰੋ ਵੀ ਤੁਸੀਂ ਪੈਸੇ ਲਾਉਣੇ ਆ, ਪੈਸੇ ਸੌਖੇ ਨਹੀਂ ਬਣਦੇ।
ਹਾਂਜੀ ਹਾਂਜੀ, ਜੀ ਜੀ ਜੀ।
ਤੇ ਵੀਰ ਨਾਲ ਕਰ ਲਿਓ ਗੱਲਬਾਤ ਫੋਨ ਤੇ।
ਫੋਨ ਕਰਨ ਜੀ, ਫੋਨ ਕਰਨ।
ਠੀਕ ਆ ਜੀ।
ਹਾਂਜੀ।
ਵੀਡੀਓ ਕਰ ਦਿਓ ਵੀਰ ਜੀ ਸ਼ੇਅਰ, ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗੀ ਗਾਂਹ ਸ਼ੇਅਰ ਕਰ ਦਿਓ ਕਿ ਸੱਜਣ ਦਾ ਹੋਰ ਦਾ ਵੀ ਫਾਇਦਾ ਹੋ ਸਕੇ।